ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ ਇਹ ਦੋਨੋਂ ਸੀਜ਼ਨ 'ਚ ਪੈਣ ਵਾਲੇ ਸੂਟ ਰਹਿਣਗੇ ਜੀ। ਗਰਮੀ ਐਂਡ ਸਰਦੀ ਦੋਨੋਂ ਸੀਜ਼ਨ ਦੇ ਵਿੱਚ ਆਪਾਂ ਇਹਨਾਂ ਨੂੰ ਵੇਅਰ ਕਰ ਸਕਦੇ ਹਾਂਗੇ। ਤੁਸੀਂ ਅੱਗੇ ਜਿਹੜਾ ਮੌਸਮ ਆ ਰਿਹਾ ਹੈਗਾ, ਹੁਣ ਵਾਲੇ ਮੌਸਮ ਦੇ ਲਈ ਵੀ ਹੈਗੇ ਨੇ। ਅੱਗੇ ਗਰਮੀ 'ਚ ਸਿਰਫ ਦੇਖੋ ਜੂਨ, ਜੁਲਾਈ, ਅਗਸਤ ਤਿੰਨ ਮਹੀਨੇ ਤੱਕ ਕੋਈ ਵੀ ਸਟੱਫ ਆਪਾਂ ਨੂੰ ਕਾਟਨ ਪਾਣਾ ਵੀ ਔਖਾ ਹੋ ਜਾਂਦਾ, ਉਹ ਮਹੀਨਿਆਂ ਨੂੰ ਛੱਡ ਕੇ ਬਾਕੀ ਪੂਰੇ ਸਾਲ 'ਚ ਇਹ ਸੂਟ ਆਪਾਂ ਵੇਅਰ ਕਰ ਸਕਦੇ ਹਾਂ, ਕਿਉਂਕਿ ਇਹਨਾਂ ਤੇ ਲਾਈਨਿੰਗ ਲੱਗਦੀ ਹੈ। ਲਓ ਜੀ, ਬਹੁਤ ਸੋਹਣੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਇਹ। ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈਗਾ, ਜਿੰਨੇ ਵਾਰ ਵੀ ਲਿਆਏ ਆਂਗੇ ਰਿਪੀਟ ਹੋਏਗਾ, ਓਨੇ ਵਾਰੀ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਜਿਹੜਾ ਸਟੱਫ ਹੈਗਾ ਕਲੀਅਰ ਆਊਟ ਹੀ ਹੋਏਗਾ। ਇੰਨਾ ਕੁ ਸੋਹਣਾ ਤੇ ਸੌਫਟ ਵਾਲਾ ਸਟੱਫ ਹੈ। ਬਹੁਤ ਸੋਹਣੀਆਂ ਵੀਵਿੰਗਸ ਨੇਗੀਆਂ ਇਹਦੀਆਂ, ਬਹੁਤ ਪਿਆਰਾ ਸਟੱਫ ਹੈ, ਸੌਫਟ ਹੈ ਬਿਲਕੁਲ। ਜਿਵੇਂ ਇਹ ਹੈਗਾ ਬਲੈਂਸਾ ਸਿਲਕ, ਬਟ ਜਿਵੇਂ ਆਪਾਂ ਨਾ ਭੈਣਾਂ ਨੂੰ ਨਹੀਂ ਸਮਝ ਆਊਗੀ ਬਲੈਂਸਾ ਸਿਲਕ ਦੇ ਨਾਮ ਤੋਂ, ਮੈਂ ਸਿੱਧੀ ਜਿਹੀ ਭਾਸ਼ਾ ਦੱਸ ਰਹੀ ਹਾਂ, ਜਿਵੇਂ ਮਸ਼ਲੀਨ ਦੇ ਸੂਟ ਹੁੰਦੇ ਨੇ, ਮਤਲਬ ਉਹ ਚੀਜ਼ ਹੈਗੀ ਆ ਮਸ਼ਲੀਨ ਦੇ ਸੂਟਾਂ ਵਰਗੀ। ਠੀਕ ਹੈ ਜੀ, ਬਹੁਤ ਸੋਹਣੀ ਸ਼ਾਈਨਿੰਗ ਹੈਗੀ, ਬਹੁਤ ਸੋਹਣੇ ਸੂਟ ਨੇਗੇ। ਗਰਮੀ ਸਰਦੀ ਦੋਨੋਂ ਸੀਜ਼ਨ ਦੇ ਵਿੱਚ ਇਹ ਸੂਟ ਪੈ ਜਾਣਗੇ। ਐਸਕੇ ਦੇ ਹੈਗੇ ਨੇ ਜੀ ਇਹ, ਵਿਸਕੋਸ ਵਿਸਕੋਸ ਦੇ ਸੂਟ ਰਹਿਣਗੇ ਜੀ, ਬਹੁਤ ਵਧੀਆ ਬਲੈਂਸਾ ਸਿਲਕ ਦੇ। ਬਹੁਤ ਸੋਹਣਾ ਫੈਬਰਿਕ ਹੈ। ਫੈਬਰਿਕ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਮੇਰੇ ਐਦਾਂ ਦਿਖਾਉਣ ਦਾ ਮਕਸਦ ਇਹੀ ਹੁੰਦਾ ਕਿ ਤੁਹਾਨੂੰ ਪਤਾ ਚੱਲ ਸਕੇ ਵੀ ਕਿੰਨਾ ਕੁ ਸੌਫਟ ਸਟੱਫ ਹੈਗਾ। ਤੇ ਨਾਲ ਜਿਹੜੀ ਬਾਟਮ ਰਹੂਗੀ ਉਹ ਰਹੂਗੀ ਜੀ ਮਸ਼ਲੀਨ ਦੀ, ਮਸ਼ਲੀਨ ਦੀਆਂ ਰਹਿਣ ਵਾਲੀਆਂ ਨੇ ਇਹਨਾਂ ਨਾਲ ਬਾਟਮ। ਕਲਰ ਸਾਰੇ ਬਹੁਤ ਸੋਹਣੇ ਨੇਗੇ। ਇਹ ਗ੍ਰੀਨ ਸ਼ੇਡ ਆ ਗਿਆ, ਬਹੁਤ ਸੋਹਣਾ ਗ੍ਰੀਨ ਸ਼ੇਡ ਹੈਗਾ। ਗਰਮੀ ਸਰਦੀ ਦੋਨਾਂ ਦੇ ਵਿੱਚ ਹੀ ਇਹ ਸੂਟ ਨੇ ਜਿਹੜੇ ਆਪਾਂ ਵੇਅਰ ਕਰ ਸਕਦੇ ਹਾਂਗੇ। ਕਾਟਨ ਦੀ ਲਾਈਨਿੰਗ ਲੱਗੂਗੀ ਇਹਨਾਂ ਤੇ, ਕੋਈ ਟਾਫਟੇ ਦੀ ਨੀਡ ਨਹੀਂ ਹੈਗੀ। ਕਾਟਨ ਦੀ ਲਾਈਨਿੰਗ ਨਾਲ ਇਹ ਸੂਟ ਜਿਹੜੇ ਬਣ ਜਾਣਗੇ। ਠੀਕ ਹੈ ਜੀ। ਇਹਦੇ ਵਿੱਚ ਸੈਕਿੰਡ ਕਲਰ ਲੈ ਕੇ ਆਏ ਆ ਜਿਹੜਾ, ਉਹ ਵੀ ਬਹੁਤ ਸੋਹਣਾ ਗਾਜਰੀ ਚੈਰੀ ਗਾਜਰੀ ਜਿਹਾ ਸ਼ੇਡ ਹੈਗਾ ਇਹ। ਬਹੁਤ ਸੋਹਣਾ ਪਿੰਕ ਗਾਜਰੀ ਜਿਹਾ ਸ਼ੇਡ ਹੈਗਾ। ਤਿੰਨੋਂ ਹੀ ਕਲਰ ਬਹੁਤ ਸੋਹਣੇ ਨੇਗੇ, ਬਹੁਤ ਪਿਆਰੇ ਜਿਹੇ ਕਲਰ ਨੇ। ਤੇ ਇਹ ਵਾਲਾ ਕਲਰ ਇਹਦੇ ਨਾਲ ਰਹੂਗਾ ਜੀ ਬਾਟਮ। ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਸਟੱਫ ਬਹੁਤ ਸੋਹਣਾ ਹੈਗਾ। ਮੈਂ ਤੁਹਾਨੂੰ ਦਿਖਾ ਦਿੰਨੀ ਆ ਇਹਦੀ ਇਧਰਲੀ ਸਾਈਡ ਤੋਂ ਵੀ ਇਹਦਾ ਵੀਵਿੰਗਸ ਜਿਹੀਆਂ ਬਣੀਆਂ ਹੋਈਆਂ ਨੇ ਇਹਦੇ ਵਿੱਚ, ਇੱਦਾਂ ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਪਿਓਰ ਸੌ ਪ੍ਰਤੀਸ਼ਤ ਵਿਸਕੋਸ ਹੈਗਾ ਜੀ ਫੈਬਰਿਕ, ਤੇ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਸਟੱਫ ਹੈਗਾ ਤੇ ਬਹੁਤ ਸੋਹਣੀ ਚੀਜ਼ ਹੈਗੀ, ਨਵੀਂ ਜਿਹੀ ਚੀਜ਼ ਹੈ। ਇਸ ਵਾਰ ਹਜੇ ਆਊਗੀ ਜਿਹੜੀ ਮਾਰਕੀਟ ਦੇ ਵਿੱਚ, ਜਿਹੜੀ ਆਪਾਂ ਤੁਹਾਨੂੰ ਇਹ ਚੀਜ਼ ਦਿਖਾ ਰਹੇ ਹਾਂਗੇ। ਮਤਲਬ ਹਜੇ ਮਾਰਕੀਟ ਦੇ ਵਿੱਚ ਇੰਨਾ ਜ਼ਿਆਦਾ ਨਹੀਂ ਇਹ ਆਇਆ ਹੈਗਾ, ਜਿਵੇਂ ਆਨਲਾਈਨ ਵੀ ਨਹੀਂ ਇੰਨਾ ਹੈਗਾ ਇਹ ਸਟੱਫ, ਤੇ ਵੈਸੇ ਵੀ ਨਹੀਂ ਮਿਲ ਰਿਹਾ ਹੈਗਾ ਇੰਨਾ। ਤੇ ਇਹ ਨਵੀਆਂ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਹੁਣ ਚੱਲਣਗੀਆਂ ਅੱਗੇ, ਤੁਸੀਂ ਪਹਿਲਾਂ ਹੀ ਲੈ ਕੇ ਪਾ ਸਕਦੇ ਹੋ ਇਹਨਾਂ ਨੂੰ। ਬਹੁਤ ਸੋਹਣਾ ਲਵੈਂਡਰ ਪਰਪਲ ਜਿਹਾ ਸ਼ੇਡ ਹੈਗਾ, ਬਹੁਤ ਸੋਹਣੇ ਸ਼ੇਡ ਨੇਗੇ, ਤਿੰਨੋਂ ਹੀ ਸ਼ੇਡ ਨਾ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਰੇਪ ਦੇ ਵਿੱਚ। ਕਰੇਪ ਵੀ ਦੇਖੋ ਇਹ ਬਹੁਤ ਸੋਹਣੀ ਹੈਗੀ, ਜਕਾਰਡ ਕਰੇਪ ਹੈਗੀ ਹੈ ਜਿਹਦੇ ਵਿੱਚ ਸੈਲਫ ਬਣਿਆ ਹੋਇਆ ਹੈਗਾ। ਇਹ ਸੂਟ ਵੀ ਤੁਸੀਂ ਗਰਮੀ ਸਰਦੀ ਦੋਨੋਂ ਹੀ ਸੀਜ਼ਨ ਦੇ ਵਿੱਚ, ਉਹ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ, ਉਹ ਤਿੰਨ ਮਹੀਨੇ ਜਿਹੜੇ ਇੰਨੀ ਗਰਮੀ ਹੁੰਦੀ ਹੈ ਇੰਡੀਆ ਦੇ ਵਿੱਚ, ਉਹ ਤਾਂ ਆਪਾਂ ਕਾਟਨ ਪਾਉਣਾ ਵੀ ਔਖਾ ਮੁਸ਼ਕਲ ਕੰਮ ਹੋ ਜਾਂਦਾ, ਉਹ ਵੀ ਐਂ ਹੁੰਦਾ ਵੀ ਘਸਿਆ ਜਿਹਾ ਸੂਟ ਹੋਵੇ। ਬਹੁਤ ਸੋਹਣਾ ਹੈਗਾ, ਜੈਕਾਰਡ ਦੇ ਸੂਟ ਨੇ ਜੀ, ਕਰੇਪ ਦੇ ਸੂਟ ਲੈ ਕੇ ਆਏ ਆ ਤੁਹਾਡੇ ਲਈ। ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਸਟੱਫ ਹੈਗਾ, ਬਿਲਕੁਲ ਸੌਫਟ ਐਂਡ ਲਾਈਟ weight ਵਾਲਾ ਸਟੱਫ ਰਹੂਗਾ, ਨਾਲ ਰਹੂਗੀ ਕਰੇਪ ਦੀ ਬਾਟਮ।
ਤੇ ਕਲਰ ਬਹੁਤ ਸੋਹਣੇ ਨੇਗੇ। ਅਨੀਅਨ ਸ਼ੇਡ ਹੈਗਾ ਇਹਦੇ ਵਿੱਚ first shade, and second shade ਇਹਦੇ ਵਿੱਚ ਸੇਮ ਦੇ ਵਿੱਚ ਹੀ ਲਾਈਟ ਜਿਹਾ ਯੈਲੋ ਮਸਟਰਡ ਆ ਗਿਆ, ਲਾਈਟ ਯੈਲੋ ਮਸਟਰਡ ਆ ਗਿਆ। ਸਟੱਫ ਬਹੁਤ ਸੋਹਣਾ ਹੈਗਾ, ਸਟੱਫ ਵਾਈਜ਼ ਨਾ ਬਹੁਤ ਸੋਹਣੇ ਤੇ ਹਲਕੇ ਤੇ ਲਾਈਟ weight suit. Cotton ਦੀ ਲਾਈਨਿੰਗ ਲਗਾ ਕੇ ਇਹਨਾਂ ਨੂੰ ਬਣਾ ਸਕਦੇ ਹੋਗੇ ਤੁਸੀਂ। ਜਿਵੇਂ ਹੁਣ ਦੇ ਮੌਸਮ ਦੇ ਵਿੱਚ ਹਜੇ ਇਹ ਆਪਾਂ ਮਈ ਤੱਕ ਪਾ ਸਕਦੇ ਹਾਂ, ਇਹ ਸੂਟਾਂ ਨੂੰ ਮਈ ਤੱਕ ਪੈ ਸਕਦੇ ਨੇਗੇ, ਤੇ ਉਸ ਤੋਂ ਬਾਅਦ ਫੇਰ ਆਪਾਂ ਜਲਦੀ ਪਾਉਣ ਲੱਗ ਜਾਂਦੇ ਹੈਗੇ। ਇਹ ਜ਼ਿਆਦਾ ਟਾਈਮ ਪੈਂਦੇ ਆ ਬਲਕਿ। ਤੇ ਇਹ ਵਾਲੀ ਇਹਦੇ ਨਾਲ ਰਹੂਗੀ, ਬਿਲਕੁਲ ਲਾਈਟ ਜਿਹਾ ਮਸਟਰਡ ਸ਼ੇਡ ਹੈਗਾ ਇਹਦੀ ਬਾਟਮ। ਐਂਡ ਜਿਹੜਾ ਇਹਦੇ ਵਿੱਚ ਥਰਡ ਕਲਰ ਲੈ ਕੇ ਆਏ ਆ, ਥਰਡ ਕਲਰ ਰਹੂਗਾ ਜੀ ਬਲੈਕ। ਬਹੁਤ ਸੋਹਣਾ ਹੈਗਾ ਇਹ ਵੀ ਪ੍ਰਿੰਟ, ਪ੍ਰਿੰਟ ਬਹੁਤ ਸੋਹਣਾ ਹੈਗਾ ਇਹਦਾ ਵੀ। ਬਲੈਕ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈਗਾ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰਨਾ ਹੈਗਾ। ਤੇ ਨੈਕਸਟ ਜਿਹੜਾ ਹੈਗਾ, ਚਾਰ ਕਲਰ ਇਹਦੇ ਵਿੱਚ ਲੈ ਕੇ ਆਏ ਆ। ਫੋਰਥ ਕਲਰ ਬਹੁਤ ਸੋਹਣਾ ਮਸਟਰਡ ਜਿਹਾ ਸ਼ੇਡ ਹੈਗਾ ਇਹਦੇ ਵਿੱਚ, ਮਸਟਰਡ ਸ਼ੇਡ ਹੈ ਜੀ ਇਹਦੇ ਵਿੱਚ, ਬਹੁਤ ਪਿਆਰਾ ਜਿਹਾ। ਜਿਹੜਾ ਕਲਰ ਵੀ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਆਰਡਰ ਪਲੇਸ ਕਰਨਾ ਹੈਗਾ। ਚਾਰ ਕਲਰ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂਗੇ ਕਰੇਪ ਦੇ ਵਿੱਚ, ਜੈਕਾਰਡ ਕਰੇਪ ਦੇ ਵਿੱਚ, ਜੈਕਾਰਡ ਬਣਿਆ ਹੋਇਆ, ਮਤਲਬ ਇਹਦੇ ਵਿੱਚ ਸੈਲਫ ਬਣਿਆ ਹੋਇਆ। ਸੈਲਫ ਦੇ ਵਿੱਚ ਪਲੇਨ ਕਰੇਪ ਨਹੀਂ ਹੈਗੀ, ਸੈਲਫ ਕਰੇਪ ਹੈਗੀ। ਸੈਲਫ ਕਰੇਪ ਦੇ ਉੱਤੇ ਪ੍ਰਿੰਟਿੰਗ ਬਣੀ ਹੋਈ ਹੈ, ਠੀਕ ਹੈ ਜੀ। ਫਰਸਟ ਕਲਰ ਮੈਂ ਮਸਟਰਡ ਦਿਖਾ ਚੁੱਕੀ ਹਾਂ, ਸੈਕਿੰਡ ਕਲਰ ਇਹਦੇ ਵਿੱਚ ਮੈਂ ਬਲੈਕ ਦਿਖਾ ਚੁੱਕੀ ਹਾਂ। ਸਟੱਫ ਵਾਈਜ਼ ਤੁਸੀਂ ਅੱਖਾਂ ਬੰਦ ਕਰਕੇ ਲੈ ਲਿਓ, ਇੰਨਾ ਸੋਹਣਾ ਸਟੱਫ ਹੈਗਾ। ਐਂਡ ਥਰਡ ਜਿਹੜਾ ਇਹਦੇ ਵਿੱਚ ਹੈਗਾ ਲਾਈਟ ਜਿਹਾ ਮਸਟਰਡ ਯੈਲੋ ਸ਼ੇਡ ਹੈਗੇ, ਤੇ ਫੋਰਥ ਕਲਰ ਇਹਦੇ ਵਿੱਚ ਹੈਗਾ ਅਨੀਅਨ ਸ਼ੇਡ। ਚਾਰ ਕਲਰ ਇਹਦੇ ਵਿੱਚ ਅਵੇਲੇਬਲ ਨੇ ਜੀ। ਤੇ ਤਿੰਨ ਕਲਰ ਹੈਗੇ ਨੇ ਬਲੈਂਸਾ ਸਿਲਕ ਦੇ ਵਿੱਚ, ਜਿਹੜਾ ਮਸਲੀਨ ਟਾਈਪ ਫੈਬਰਿਕ ਹੈਗਾ ਬਲੈਂਸਾ ਸਿਲਕ, ਇਹਦੇ ਵਿੱਚ ਤਿੰਨ ਕਲਰ ਨੇ, ਠੀਕ ਹੈ ਜੀ। ਲਵੈਂਡਰ ਸ਼ੇਡ ਹੈਗੇ ਐਂਡ ਗਾਜਰੀ ਪੀਚ ਟੋਨ ਹੈਗੇ ਜੀ, ਬਹੁਤ ਸੋਹਣਾ। ਐਂਡ ਤੇ ਉਸ ਤੋਂ ਬਾਅਦ ਆ ਗਿਆ ਜੀ ਗ੍ਰੀਨ। ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਨੇ। ਐਂਡ ਥਰਡ ਆਪਸ਼ਨ ਜਿਹੜਾ ਮੈਂ ਤੁਹਾਨੂੰ ਦੇ ਰਹੀ ਹਾਂਗੀ, ਉਹ ਵਾਲਾ ਆ ਗਿਆ ਜੀ, ਇਹ ਹੈਗੇ ਆਪਣਾ ਲਾ ਲਾ ਪਿਰਾਨਾ, ਲਾ ਪਿਰਾਨਾ ਜਿਹੜਾ ਫੈਬਰਿਕ ਹੈ। ਜਿਹੜੀਆਂ ਭੈਣਾਂ ਬਰਬਰੀ ਦੀਆਂ ਸ਼ੌਕੀਨ ਨੇ, ਇਹ ਬਰਬਰੀ ਵਰਗਾ ਹੈ ਪਰ ਬਰਬਰੀ ਤੋਂ ਜ਼ਿਆਦਾ ਸੌਫਟ ਹੈਗਾ, ਬਰਬਰੀ ਤੋਂ ਜ਼ਿਆਦਾ ਸੌਫਟ ਹੈਗਾ, ਬਰਬਰੀ ਵਰਗਾ ਸਟੱਫ ਹੈਗਾ ਇਹ। ਜਿਹੜੀਆਂ ਭੈਣਾਂ ਬਰਬਰੀ ਦੀਆਂ ਸ਼ੌਕੀਨ ਨੇਗੀਆਂ, ਬਰਬਰੀ ਦਾ ਹੀ ਇੱਕ ਆਪਾਂ ਬਰਬਰੀ ਵੀ ਕਹਿ ਸਕਦੇ ਹਾਂ ਇਹਨੂੰ, ਮਤਲਬ ਵੈਸੇ ਇਹ ਲਾ ਪਿਰਾਨਾ ਹੈਗਾ, ਐਸਕੇ ਦਾ ਰਹੂਗਾ ਜੀ, ਐਸਕੇ ਦਾ ਰਹੂਗਾ ਵਧੀਆ ਵਾਲਾ, ਸੌ ਪ੍ਰਤੀਸ਼ਤ ਵਿਸਕੋਸ ਹੈਗਾ ਜੀ ਲਾ ਪਿਰਾਨਾ। ਇਹ ਤੁਸੀਂ ਬਰਬਰੀ ਦੀ ਥਾਂ ਤੇ ਪਾ ਸਕਦੇ ਹੋਗੇ, ਮਤਲਬ ਬਰਬਰੀ ਵਰਗਾ ਸਟੱਫ ਹੈਗਾ ਇਹ, ਤੇ ਬਹੁਤ ਸੋਹਣਾ ਸਟੱਫ ਹੈਗਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਹੈਗੀ, ਤਿੰਨ ਕਲਰ ਇਹਦੇ ਵਿੱਚ ਮਿਲ ਜਾਣਗੇ। ਬਹੁਤ ਸੋਹਣਾ ਸਟੱਫ ਹੈਗਾ। ਤੇ ਇਹਦੇ ਨਾਲ ਬਲੈਕ ਕਲਰ ਦੀ ਰਹੂਗੀ ਜੀ ਬਾਟਮ, ਬਹੁਤ ਸੋਹਣੀ ਬਾਟਮ ਹੈਗੀ ਇਹਦੇ ਨਾਲ, ਤੇ ਬਹੁਤ ਹੀ ਸੋਹਣੇ ਇਹ ਸੂਟ ਨੇਗੇ। ਇਹਨਾਂ ਤੇ ਵੀ ਕਾਟਨ ਦੀ ਲਾਈਨਿੰਗ ਲਗਾ ਕੇ ਆਪਾਂ ਆਰਾਮ ਨਾਲ ਕਿਵੇਂ ਮਰਜ਼ੀ ਗਰਮੀ ਸਰਦੀ ਪਾ ਸਕਦੇ ਹਾਂਗੇ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕਲਰ ਵਾਈਨ ਸ਼ੇਡ। ਇਹਦੇ ਵਿੱਚ ਲਾ ਪਿਰਾਨਾ ਦੇ ਵਿੱਚ ਵਾਈਨ ਸ਼ੇਡ ਆ ਗਿਆ ਜੀ। ਬਿਲਕੁਲ ਲਾਈਟ weight stuff ਹੈਗਾ, ਸਟੱਫ ਬਹੁਤ ਸੋਹਣਾ ਹੈਗਾ ਇਹਨਾਂ ਦਾ, ਲਾਈਟ weight ਹੈ। ਤੇ ਇਹਦੇ ਨਾਲ ਰਹੂਗੀ ਜੀ ਇਹ ਵਾਲੀ ਬਾਟਮ। ਬਹੁਤ ਸੋਹਣੇ ਕਲਰ ਨੇਗੇ। ਐਂਡ ਥਰਡ ਆਪਸ਼ਨ ਇਹਦੇ ਵਿੱਚ ਹੈਗਾ ਜੀ ਬਲੂ। ਬਲੂ ਦੀ ਬਾਟਮ ਨਹੀਂ ਹੈਗੀ, ਹੈ ਨਾ? ਤੇ ਇਹਦੇ ਵਿੱਚ ਬਲੂ ਸ਼ੇਡ ਹੈਗਾ ਤੇ ਬਲੂ ਹੀ ਰਹੂਗੀ ਇਹਦੇ ਨਾਲ ਬਾਟਮ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਪਿਆਰਾ ਸਟੱਫ ਹੈਗਾ, ਬਿਲਕੁਲ ਲੇਟੈਸਟ ਸਟੱਫ ਹੈਗਾ ਜਿਹੜਾ ਇਸ ਵਾਰ ਨਵਾਂ ਚੱਲੂਗਾ ਹਜੇ ਗਰਮੀ ਦੇ ਵਿੱਚ ਨਾ। ਉਹ ਸਟੱਫ ਹੈ ਜਿਵੇਂ ਆਪਾਂ ਆਉਣ ਜਾਣ ਦੇ ਵਿੱਚ ਸੂਟ ਲੈਣੇ ਨੇ, ਕੋਈ ਛੋਟਾ ਮੋਟਾ ਫੰਕਸ਼ਨ ਆ ਗਿਆ ਆਪਾਂ ਨੂੰ, ਅਖੰਡ ਪਾਠ ਸਾਹਿਬ, ਸਹਿਜ ਪਾਠ ਹੈ ਨਾ, ਐਦਾਂ ਦਾ ਕੋਈ ਵੀ ਫੰਕਸ਼ਨ ਆਪਾਂ ਵੀ ਜੋ ਕਰਨਾ ਹੈਗਾ ਤਾਂ ਆਪਾਂ ਐਦਾਂ ਦੇ ਸੂਟ ਪਾ ਕੇ ਜਾ ਸਕਦੇ ਹਾਂ ਕਾਟਨ ਦੀ ਥਾਂ ਤੇ। ਤਾਂ ਇਹ ਗਰਮੀ ਸਰਦੀ ਦੋਨਾਂ ਸੀਜ਼ਨ ਦੇ ਵਿੱਚ ਹੀ ਪੈਣਗੇ ਸੂਟ। ਤਿੰਨ ਕਲਰ ਇਹਦੇ ਵਿੱਚ ਨੇ ਜੀ ਤੇ ਬਹੁਤ ਸੋਹਣੇ ਸੂਟ ਨੇ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਚੌਦਾਂ ਸੌ ਰੁਪਏ, ਸ਼ਿਪਿੰਗ ਫ੍ਰੀ ਰਹੂਗੀ, ਸ਼ਿਪਿੰਗ ਇੰਡੀਆ ਦੀ ਫ੍ਰੀ ਰਹੂਗੀ। ਚੌਦਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ। ਜਿਹੜਾ ਮਰਜ਼ੀ ਤਿੰਨੋਂ ਹੀ ਸਟੱਫ ਦੇ ਵਿੱਚੋਂ ਜਿਹੜਾ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ ਆਰਡਰ ਪਲੇਸ ਕਰਨਾ ਹੈਗਾ। ਇਸੇ ਨੰਬਰ ਦੇ ਉੱਤੇ ਆਪਾਂ ਆਰਡਰ ਲੈਣੇ ਆ ਜੀ। ਤੁਸੀਂ ਇਸ ਨੰਬਰ ਦੇ ਉੱਤੇ ਆਪਣੀ ਪੇਮੈਂਟ ਡਨ ਕਰਕੇ ਆਪਣਾ ਸੂਟ ਹੈ ਜਿਹੜਾ ਆਪਣੇ ਘਰ ਤੱਕ ਡੋਰ ਟੂ ਡੋਰ ਮੰਗਵਾ ਸਕਦੇ ਹੋਗੇ। ਕਿਸੇ ਵੀ ਪਿੰਡ ਦੇ ਵਿੱਚੋਂ, ਕਿਸੇ ਵੀ ਸ਼ਹਿਰ ਦੇ ਵਿੱਚੋਂ ਤੁਸੀਂ ਆਪਣਾ ਸੂਟ ਹੈਗਾ ਜਿਹੜਾ ਉਹ ਘਰ ਬੈਠੇ ਮੰਗਵਾ ਸਕਦੇ ਹੋ ਜੀ। Thank you.